Punjab ਦੀ ਇੱਕ ਆਵਾਜ਼ ਅੱਜ Punjab ਹਰਿਆਣਾ, ਕਹਿਣ ਦਾ ਭਾਵ ਕਿ Shambhu Border ਤੋਂ ਅੱਗੇ ਵਧਣ ਨਹੀਂ ਦਿੱਤੀ ਗਈ, ਆਵਾਜ਼ ਇੱਕ ਵਾਰ ਫਿਰ ਦਬਾ ਲਈ ਗਈ। ਤੇ ਦੂਜੇ ਬੰਨੇ Punjab ਦੀ ਇੱਕ ਆਵਾਜ਼ ਹਿੰਦੁਸਤਾਨ ਦੀ Parliament ਦੇ ਵਿੱਚ ਗੂੰਜਦੀ ਰਹੀ। ਇਹ ਦੋ ਆਵਾਜ਼ਾਂ ਦੇ ਇਰਦ ਗਿਰਦ ਅੱਜ ਦਾ ਇਹ ਪ੍ਰੋਗਰਾਮ, ਤੇ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, Punjab ਆਪਣੇ ਆਪ ਦੇ ਵਿੱਚ ਇੱਕ ਵੱਡੀ ਆਵਾਜ਼ ਹੈ, ਆਪਣੇ ਹੱਕ ਤੇ ਹਕੂਕ ਲਈ ਹਮੇਸ਼ਾ ਇਹ ਸਟੈਂਡ ਲੈਂਦਾ ਰਿਹਾ। ਇੱਥੋਂ ਤੱਕ ਕਿ ਹੋਰਨਾਂ ਧਰਮਾਂ ਕੌਮਾਂ ਲਈ ਵੀ Punjab ਜੂਝਦਾ ਰਿਹਾ। ਖੈਰ, ਕਈ ਵੱਡੀਆਂ ਉਦਾਹਰਨਾਂ ਨੇ ਧਾਰਮਿਕ ਪੱਖ ਦੀਆਂ, ਇਤਿਹਾਸਕ ਪੱਖ ਪੱਖ ਦੀਆਂ, ਉਸ ਪਾਸੇ ਆਪਾਂ ਨਾ ਜਾਈਏ। ਗੱਲ ਕਰਦੇ ਹਾਂ ਕਿ ਅੱਜ ਦੋ ਆਵਾਜ਼ਾਂ ਦੀ ਬੜੇ ਵੱਡੇ ਪੱਧਰ ਉੱਤੇ ਚਰਚਾ ਹੋਈ ਹੈ, Shambhu Border ਤੋਂ ਹਿੰਦੁਸਤਾਨ ਦੀ Parliament ਤੱਕ। ਡਾਕਟਰ ਸਾਹਿਬ, ਖੋਲਿਓ, ਕਿਵੇਂ ਰਿਹਾ ਅੱਜ ਦਾ ਮਾਹੌਲ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਅੱਜ ਜਿਸ ਤਰ੍ਹਾਂ ਕਿ ਕਿਸਾਨ ਜਥੇਬੰਦੀਆਂ ਐਸ ਕੇ ਐਮ ਗੈਰ ਸਿਆਸੀ ਨੇ Shambhu Border ਤੋਂ ਅੱਗੇ ਵਧਣ ਦਾ ਆਪਣਾ ਅਹਿਦ ਲਿਆ ਹੋਇਆ ਸੀ ਤੇ ਉਹਨਾਂ ਨੇ ਆਪਣੇ ਜਥਾ ਇੱਕ ਸੌ ਇੱਕ ਮੈਂਬਰੀ ਜਥੇ ਨੂੰ ਤੋਰਿਆ ਤੇ ਉਹਨਾਂ ਨੇ ਦਿਨ ਦਿਨ ਦੇ ਦੁਪਹਿਰ ਦੇ ਇੱਕ ਵਜੇ ਜਾਣੀ ਚੱਲੇ ਤੇ ਉਹਨਾਂ ਨੇ ਬੈਰੀਕੇਡ ਪੱਟੇ ਤੇ ਅੱਗੇ ਵਧਣਾ ਸ਼ੁਰੂ ਕੀਤਾ, ਤਾਂ ਅੱਗੋਂ ਹਰਿਆਣਾ ਪੁਲਿਸ ਨੇ ਉਹਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸਿੱਟੇ ਤੇ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ, ਜਿਹਦੇ ਵਿੱਚ ਸੱਤ ਤੋਂ ਅੱਠ ਕਿਸਾਨ ਜ਼ਖਮੀ ਹੋ ਗਏ, ਫੱਟੜ ਹੋ ਗਏ, ਜਿਨ੍ਹਾਂ ਦੇ ਵਿੱਚ ਨੇਤਾ ਸੁਰਜੀਤ ਸਿੰਘ ਫੂਲ ਵੀ ਸ਼ਾਮਲ ਹੈ।
ਹੂੰ
ਇਸ ਤਰ੍ਹਾਂ ਦੀ ਜਿਹੜੀ ਜਦੋਜਹਿਦ ਕਾਫੀ ਲੰਬਾ ਚਿਰ ਚੱਲਦੀ ਰਹੀ, ਤਾਂ ਫੇਰ ਕਿਸਾਨ ਆਗੂਆਂ ਨੇ ਆਪਣੇ ਜਥੇ ਨੂੰ ਵਾਪਸ ਬੁਲਾ ਲਿਆ ਤੇ ਇਹ ਇਹ ਫੈਸਲਾ ਕੀਤਾ ਕਿ ਕੱਲ੍ਹ ਨੂੰ ਇਸ ਸੰਬੰਧ ਦੇ ਵਿੱਚ ਅਸੀਂ ਕੋਈ ਗੱਲਬਾਤ ਦਾ ਦੇਖਾਂਗੇ ਕਿਸ ਤਰ੍ਹਾਂ ਚੱਲਦਾ, ਤੇ ਅੱਠ ਤਰੀਕ ਨੂੰ ਫੇਰ ਆਪਣਾ ਜਥਾ ਭੇਜਿਆ ਜਾਊਗਾ। ਤੇ ਜਿੱਥੋਂ ਤੱਕ ਇਹ ਪਤਾ ਲੱਗਿਆ ਕਿ ਜਿਹੜਾ ਹਰਿਆਣਾ ਸਰਕਾਰ ਨੇ ਪੁਲਿਸ ਨੂੰ ਇਹ ਸਖਤ ਆਦੇਸ਼ ਦਿੱਤੇ ਨੇ ਕਿ ਇਹ ਕਿਸਾਨ ਜਥੇਬੰਦੀਆਂ ਦੇ ਜਥੇ ਨੂੰ ਅੱਗੇ ਨਹੀਂ ਵਧਣ ਦੇਣਾ, ਇਹਨਾਂ ਨੂੰ ਇੱਥੇ ਹੀ ਡੱਕਣਾ, ਇੱਥੇ ਹੀ ਰੋਕਣਾ। ਇਹਦੇ ਤੋਂ ਇਹ ਲੱਗਦਾ ਕਿ ਸਰਕਾਰ ਦੀ, ਕੇਂਦਰ ਸਰਕਾਰ ਦੀ ਅਤੇ ਹਰਿਆਣਾ ਸਰਕਾਰ ਦੀ ਮਨਸ਼ਾ ਹੈ ਕਿ ਕਿਸਾਨਾਂ ਦੀ ਜਿਹੜੀ ਆਵਾਜ਼ ਹੈ ਉਹ ਦਿੱਲੀ ਵੱਲ ਨੂੰ ਨਹੀਂ ਵਧਣ ਦੇਣੀ, ਕਿ ਕੋਈ ਪਿਛਲੇ ਲੰਬੇ ਸਮੇਂ ਤੋਂ ਕਿਸਾਨ Shambhu Border ਦੇ ਉੱਪਰ ਬੈਠੇ ਨੇ ਤੇ ਖਨੌਰੀ ਬਾਰਡਰ ਦੇ ਉੱਪਰ ਬੈਠੇ ਨੇ, ਡਟੇ ਬੈਠੇ ਨੇ, ਉਹਨਾਂ ਦੇ ਉੱਪਰ ਪਹਿਲਾਂ ਵੀ ਇਸ ਤਰ੍ਹਾਂ ਦੀ ਅੱਥਰੂ ਗੈਸ ਤੇ ਹੋਰ ਤਸ਼ੱਦਦ ਹੁੰਦਾ ਰਿਹਾ, ਜਿਸ ਦੇ ਕਾਰਨ ਇੱਕ ਕਿਸਾਨ ਦੀ ਸ਼ੁਭਕਰਨ ਦੀ ਮੌਤ।
ਹੂੰ ਖਾਸ ਕਰਕੇ ਤੇਰਾਂ ਫਰਵਰੀ ਦੇ ਆਪਾਂ ਦੇਖਦੇ ਹਾਂ ਕਿ ਖਨੌਰੀ ਬਾਰਡਰ ਉੱਤੇ ਇੱਕ ਕਿਸਾਨ ਸੁਖਪ੍ਰੀਤ ਸਿੰਘ, ਉਹਦੀ ਜਾਣੀ ਕਿ ਡੈਥ ਵੀ ਹੁੰਦੀ ਹੈ, ਸ਼ਹੀਦ ਹੁੰਦਾ, ਤੇ ਉੱਥੇ Shambhu Border ਤੇ ਵੀ, ਖਨੌਰੀ ਬਾਰਡਰ ਦੋਨਾਂ ਉੱਤੇ ਬੜੇ ਵੱਡੇ ਪੱਧਰ ਤੇ ਉਦੋਂ ਅੱਥਰੂ ਗੈਸ ਤੇ ਗੋਲੇ ਚੱਲੇ। ਕਹਿਣ ਦਾ ਭਾਵ ਕਿ Shambhu Border ਦਾ ਅੱਜ ਦਾ ਸੀਨ ਸੇਮ ਉਹ ਜਿਹੀ ਉਹੀ ਤਰਜ਼ ਸੀਗਾ ਤੇਰਾਂ ਫਰਵਰੀ ਵਾਲਾ, ਜਦੋਂ ਇਹ ਕਿਸਾਨ ਅੰਦੋਲਨ ਸ਼ੁਰੂ ਹੁੰਦਾ ਹੈ। ਦਿੱਲੀ ਵੱਲ ਜਿਹੜਾ ਉਹ ਪਹਿਲਾ ਕੂਚ ਸੀ, ਤੇ ਅੱਜ ਫੇਰ ਇੱਕ ਕੂਚ ਸੀਗਾ, ਜਿਹੜਾ ਹਰਿਆਣਾ ਸਰਕਾਰ ਨੇ ਇੱਕ ਵਾਰ ਫੇਰ ਕਹਿ ਸਕਾਂਗੇ ਆਪਾਂ ਮੋਟੇ ਤੌਰ ਤੇ ਕਿ ਫੇਲ ਕਰ ਦਿੱਤਾ ਗਿਆ। ਜੀ ਡਾਕਟਰ ਸਾਹਿਬ।
ਹਾਂ, ਉਹਨਾਂ ਨੇ ਆਪਣਾ ਹਰਿਆਣਾ ਸਰਕਾਰ ਨੇ ਹਰਿਆਣਾ ਦੀ ਪੁਲਿਸ ਫੋਰਸ, ਜਿੰਨੀ ਵੱਡੀ ਫੋਰਸ ਉੱਥੇ ਲਗਾਈ ਗਈ ਸੀ ਤੇ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ।
ਹੂੰ
ਇਹਦਾ ਮਤਲਬ ਹੈ ਕਈ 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 ਪੱਖਾਂ ਦੇ ਉੱਪਰੋਂ ਇਹਨੂੰ ਜੇ ਦੇਖਿਆ ਜਾਵੇ ਤਾਂ ਜਿਵੇਂ ਮਾਨਯੋਗ ਸੁਪਰੀਮ ਕੋਰਟ ਨੇ ਵੀ ਪਹਿਲਾਂ ਆਦੇਸ਼ ਕੀਤੇ ਸੀ ਕਿ ਕਿ ਰਸਤੇ ਨੂੰ ਨਹੀਂ ਰੋਕਿਆ ਜਾ ਸਕਦਾ, ਜੀਟੀ ਰੋਡ ਹੈ, ਲੋਕਾਂ ਦੇ ਰਸਤਾ ਹੈ, ਇਸ ਨੂੰ ਰੋਕ ਕੇ ਉਹਨਾਂ ਦੇ ਅਧਿਕਾਰਾਂ ਤੋਂ ਵਾਂਝਾ ਕੀਤਾ ਜਾ ਰਿਹਾ। ਕਿਸਾਨ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰ ਰਹੇ ਨੇ। ਇਸ ਤਰ੍ਹਾਂ ਦੀ ਜਿਹੜੀ ਸਖਤੀ ਕੀਤੀ ਜਾ ਰਹੀ ਹੈ ਸਰਕਾਰ ਦੀ, ਇਹ ਮਨਸ਼ਾ ਜ਼ਾਹਰ ਹੋ ਰਹੀ ਹੈ ਕਿ ਸਰਕਾਰ ਜਿਹਨੂੰ ਕਿਉਂਕਿ ਤਿੰਨ ਖੇਤੀ ਕਾਨੂੰਨ ਵਾਪਸ ਲੈਣੇ ਪਏ ਸਨ, ਜਿਹੜਾ ਪਿਛਲਾ ਜਿਹੜਾ ਲੰਬਾ ਕਿਸਾਨ ਅੰਦੋਲਨ ਚੱਲਿਆ ਸੀ, ਇਹਦੇ ਤੋਂ ਇਹ ਜਾਪ ਰਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਨੂੰ ਸਬਕ ਸਿਖਾਉਣ ਦੇ ਮੂਡ ਦੇ ਵਿੱਚ ਹੈ ਤੇ ਕਿਸਾਨਾਂ ਦੇ ਉੱਪਰ ਇਸ ਤਰ੍ਹਾਂ ਦੀ ਸਖਤੀ ਕਰਨ ਦੇ ਲਈ ਇਹੋ ਉਹ ਕਾਰਨ ਜਾਪਦਾ, ਕਿਉਂਕਿ ਉਹਨਾਂ ਨੇ ਲੰਬੇ ਸਮੇਂ ਤੋਂ ਉਹਨਾਂ ਨੂੰ ਪਹਿਲਾਂ ਉੱਥੇ ਬਿਠਾ ਰੱਖਿਆ, ਅੱਗੇ ਨਹੀਂ ਵਧਣ ਦਿੱਤਾ ਤੇ ਅੱਜ ਜੇ ਕਿਸਾਨਾਂ ਦਾ ਇਹ ਪੜਾਅ ਵਾਰ ਅੱਗੇ ਵਧਣ ਦਾ, ਹਾਲਾਂਕਿ ਕਿਸਾਨ ਜਥੇਬੰਦੀਆਂ ਜਦੋਂ ਜਦੋਂ ਪਿਛਲਾ ਕਿਸਾਨ ਅੰਦੋਲਨ ਚੱਲਿਆ ਸੀ ਟਰਾਲੀਆਂ ਸਮੇਤ ਗਏ ਸਨ ਤੇ ਫਿਰ ਇਹ ਵਿੱਚ ਦੀ ਗੱਲਬਾਤ ਇਹ ਵੀ ਚੱਲਦੀ ਸੀ ਕਿ ਕਿਸਾਨ ਪੈਦਲ ਜਾ ਸਕਦੇ ਨੇ, ਪਰੰਤੂ ਹੁਣ ਕਿਸਾਨਾਂ ਨੇ ਪੈਦਲ ਹੀ ਜਾਣ ਦਾ ਸੰਕਲਪ ਲਿਆ ਸੀ ਤੇ ਪੈਦਲ ਹੀ ਜਿਹੜਾ ਇੱਕ ਸੌ ਇੱਕ ਦਾ ਜਥਾ ਅੱਗੇ ਨੂੰ ਵਧ ਰਿਹਾ ਸੀ, ਪਰੰਤੂ ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਅਥਰੂ ਗੈਸ ਦੇ ਗੋਲਿਆਂ ਦੇ ਨਾਲ, ਸਖਤੀ ਦੇ ਨਾਲ ਅੱਗੇ ਨਹੀਂ ਵਧਣ ਦਿੱਤਾ।
ਹੂੰ
ਇਹ ਇੱਕ ਵੱਡਾ ਚੈਲੰਜ ਹੈ ਕਿਸਾਨ ਜਥੇਬੰਦੀਆਂ ਦੇ ਲਈ ਵੀ। ਤੇ ਕਾਰਨ ਕੀ ਹੈ? ਕਿਉਂਕਿ ਜਿੱਥੇ ਇਹ ਦੇਖਿਆ ਜਾਵੇ ਤਾਂ ਇਹੋ ਹੀ ਜਾਪਦਾ ਕਿ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹ ਕਿਸਾਨਾਂ ਨੂੰ ਆਪਣਾ ਇਸ ਤਰ੍ਹਾਂ ਦੀ ਸਬਕ ਸਿਖਾਉਣਾ ਚਾਹੁੰਦੀ ਹੈ, ਜਿਹ ਤੋਂ ਇਹ ਅੱਜ ਦੇ ਜਿਹੜੀ ਘਟਨਾਕ੍ਰਮ ਹੈ ਇਹਦੇ ਤੋਂ ਇਹੋ ਤਸਵੀਰ।
ਹੂੰ ਡਾਕਟਰ ਸਾਹਿਬ, ਕਿਸਾਨ ਤਾਂ ਦੇਸ਼ ਦਾ ਅੰਨਦਾਤਾ ਹੈ ਤੇ ਅਨਾਜ ਉਗਾਉਂਦਾ ਹੈ, ਅਨਾਜ ਦੇ ਭੰਡਾਰ ਭਰਦਾ ਹੈ। ਰੋਜ਼ ਜਿਹੜੀ ਇਹ ਜਿਹੜੀ ਥਾਲੀ ਹੈ ਹਰੇਕ ਦੀ, ਹਰੇਕ ਮਨੁੱਖ ਦੀ ਦੇਸ਼ ਭਰ ਦੀ, ਉਹਦੇ ਵਿੱਚ ਕਿਸਾਨ ਦਾ ਇੱਕ ਬੋਲਬਾਲਾ ਸਾਹਮਣੇ ਆਉਂਦਾ ਹੈ। ਪਰ ਸਬਕ ਕੀ ਕਿਉਂ ਸਿਖਾਉਣਾ ਚਾਹੁੰਦੀ ਹੈ ਮੋਦੀ ਸਰਕਾਰ ਕਿਸਾਨਾਂ ਲਈ?
ਕਿਉਂਕਿ ਪਿਛਲੇ ਸਮੇਂ ਤੋਂ ਜਿਹੜਾ ਕਿ ਕਿਸਾਨ ਅੰਦੋਲਨ ਸੀ ਉਹ ਕਾਰਪੋਰੇਟ ਜਗਤ ਦੇ ਖਿਲਾਫ ਆਪਣੀਆਂ ਜਿਹੜੀਆਂ ਪਾਲਿਸੀਜ਼ ਨੇ ਜਿਹੜੀਆਂ ਕੇਂਦਰ ਸਰਕਾਰ ਦੀਆਂ, ਉਹਨਾਂ ਨੂੰ ਬਦਲਣ ਦੇ ਲਈ ਉਹ ਮਜਬੂਰ ਕਰ ਰਿਹਾ ਹੈਗਾ।
ਹੂੰ
ਜਿਸ ਤਰ੍ਹਾਂ ਕਿ ਤਿੰਨ ਖੇਤੀ ਕਾਨੂੰਨ ਜਿਹੜੇ ਕਾਰਪੋਰੇਟ ਜਗਤ ਨੂੰ ਫਾਇਦਾ ਪਹੁੰਚਾਉਣ ਵਾਲੇ ਸਨ, ਉਹਨਾਂ ਨੂੰ ਵਾਪਸ ਕਰਾਇਆ ਤੇ ਹੁਣ ਇਸ ਵਾਰ ਜਿਵੇਂ ਝੋਨੇ ਦੀ ਫਸਲ ਦੀ ਖਰੀਦ ਤੇ ਫਿਰ ਉਹਦੀ ਲਿਫਟਿੰਗ ਬਾਰੇ ਕਿਸਾਨਾਂ ਦੀ ਜਿਹੜੀ ਖੱਜਲ ਖੁਆਰੀ ਹੋਈ ਹੈ ਤੇ ਕਿਸਾਨਾਂ ਵੱਲੋਂ ਜਿਵੇਂ ਕਿ ਹੋਰ ਫਸਲਾਂ ਦੇ ਉੱਪਰ ਜਿਹੜੀ ਐਮ ਐਸ ਪੀ ਦੀ ਗਰੰਟੀ ਮੰਗੀ ਜਾ ਰਹੀ ਹੈ, ਇਹ ਇਹ ਕਿਸਾਨੀ ਕਿਉਂਕਿ ਬੜੇ ਡੂੰਘੇ ਆਰਥਿਕ ਸੰਕਟ ਦੇ ਵਿੱਚ ਫਸ ਚੁੱਕੀ ਹੈ, ਇਹਦੇ ਵਿੱਚੋਂ ਕੱਢਣ ਦੇ ਲਈ ਇਸ ਤਰ੍ਹਾਂ ਇਹਨਾਂ ਕਾਨੂੰਨਾਂ ਦੀ ਜਿਹੜੀ ਕਾਨੂੰਨੀ ਗਰੰਟੀ ਦੀ ਮੰਗ ਕਰ ਰਹੇ ਨੇ, ਆਪਣੇ ਹੱਕਾਂ ਦੇ ਲਈ ਸੰਘਰਸ਼ ਕਰ ਰਹੇ ਨੇ। ਇਸ ਸੰਬੰਧ ਦੇ ਵਿੱਚ ਕਿਸਾਨ ਡਟੇ ਹੋਏ ਨੇ, ਪਰ ਸਰਕਾਰਾਂ ਦਾ ਮਤਲਬ ਹੈ ਆਪਣੀ ਇਹਦੇ ਉੱਪਰ ਰਾਜਸੀ ਜਿਹੜੀਆਂ ਨੀਤੀਆਂ ਨੇ, ਰਾਜਸੀ ਫਾਇਦੇ ਨੇ, ਉਹ ਲੈਣ ਦੀ ਕੋਸ਼ਿਸ਼ ਕਰ ਰਹੀਆਂ ਨੇ।
ਜਿਹਦੇ ਤੋਂ ਇਹ ਵੀ ਜਾਪਦਾ ਕਿ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਤੇ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸ਼ਾਇਦ ਸਰਕਾਰ ਇਹ ਵੀ ਸੋਚ ਰਹੀ ਹੈ ਕਿ Punjab ਸਰਕਾਰ ਨੇ ਕਿਸਾਨਾਂ ਨੂੰ ਸਾਡੇ ਗਲ ਪਾਇਆ ਤੇ ਆਪਸੀ ਲੜਾਈ ਦੀ ਜਿਹੜੀ ਸਰਕਾਰਾਂ ਦੀ ਹੈ ਉਹ ਕਿਸਾਨਾਂ ਦੇ ਗਲ ਪੈ ਰਹੀ ਹੈ ਤੇ ਕਿਸਾਨਾਂ ਨੂੰ ਤਸ਼ੱਦਦ ਦਾ ਸ਼ਿਕਾਰ ਤੇ ਇਸ ਤਰ੍ਹਾਂ ਦੀ ਬੇਰੁਖੀ ਦਾ ਸਰਕਾਰ ਦੀ ਦਾ ਸ਼ਿਕਾਰ ਹੋਣਾ ਪੈ ਰਿਹਾ। ਤੇ ਲੰਬੇ ਸਮੇਂ ਤੋਂ ਜਿਹੜੇ ਕਿਸਾਨ ਉੱਥੇ ਬੈਠੇ ਨੇ ਉਹਨਾਂ ਦੀ ਮਾਨਸਿਕ ਹਾਲਤ, ਉਹਨਾਂ ਦੀ ਸਮਾਜਿਕ ਹਾਲਤ, ਉਹਨਾਂ ਦੀ ਰਾਜਨੀਤਿਕ ਹਾਲਤ, ਉਹਨਾਂ ਦਾ ਕਿੰਨਾ ਕਿੰਨਾ ਹੋਏਗਾ, ਲੰਬੇ ਸਮੇਂ ਤੋਂ ਆਪਣੇ ਘਰ ਛੱਡ ਕੇ ਬੈਠੇ ਨੇ ਤੇ ਉਹਨਾਂ ਦਾ ਪਿੱਛੇ ਉਹਨਾਂ ਦੀ ਕਿੰਨੀ ਖੱਜਲ ਖੁਆਰੀ ਹੁੰਦੀ ਹੋਵੇਗੀ, ਇਸ ਨੂੰ ਵੀ ਨਿਗਾਹ ਦੇ ਵਿੱਚ ਰੱਖਣ ਦੀ ਜ਼ਰੂਰਤ ਹੈ ਜੀ।
ਹੂੰ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਫਿਰ ਮੋਦੀ ਸਰਕਾਰ ਦਾ ਹਾਲੇ ਗੁੱਸਾ ਠੰਡਾ ਨਹੀਂ ਹੋ ਰਿਹਾ। ਕਾਨੂੰਨ ਜਿਹੜੀ ਵਾਪਸ ਲਏ ਉਹ ਭਾਰਤ ਸਰਕਾਰ ਨੇ ਖੁਦ ਆਪ ਲਏ। ਉਹ ਗੱਲ ਵੱਖਰੀ ਹੈ ਕਿ ਜਿਹੜਾ ਕਿਸਾਨਾਂ ਦਾ ਜਿਹੜਾ ਅੰਦੋਲਨ ਸੀ, ਦੇਸ਼ ਭਰ ਦੇ ਕਿਸਾਨਾਂ ਦਾ, Punjab ਨੇ ਅਗਵਾਈ ਕੀਤੀ, ਉਹ ਇੱਕ ਮਿਸਾਲੀ ਹੋ ਨਿਬੜਿਆ। ਅੰਤਰਰਾਸ਼ਟਰੀ ਪੱਧਰ ਤੇ ਉਹਦੀ ਇੱਕ ਵੱਖਰੇ ਤੌਰ ਤੇ ਪਹੁੰਚ ਗਈ, ਇਤਿਹਾਸ ਦੇ ਪੰਨਿਆਂ ਉੱਤੇ ਅੰਕਿਤ ਹੋਇਆ। ਪਰ ਇਹਦਾ ਮਤਲਬ ਤਾਂ ਇਹ ਨਹੀਂ ਕਿ ਹੁਣ ਭਾਰਤ ਸਰਕਾਰ ਅੰਨਦਾਤੇ ਦਾ ਹਮੇਸ਼ਾ ਲਈ ਵਿਰੋਧੀ ਹੋ ਨਿਬੜੇਗੀ, ਵਿਰੋਧ ਦੇ ਵਿੱਚ ਖੜੇਗੀ। ਜੇ ਕਿਸਾਨਾਂ ਨੇ ਪੈਦਲ ਹੀ ਜਾਣਾ ਸੀ, ਇੱਕ ਸੌ ਇੱਕ ਦਾ ਜਿਹੜਾ ਜਥਾ ਹੈ, ਤਾਂ ਕੀ ਸੀ ਸੜਕਾਂ ਜਿਹੜੀਆਂ ਨੇ ਉਹ ਸਾਰਿਆਂ ਦੀਆਂ ਹੀ ਨੇ, ਫਿਰ ਸੜਕ ਤੇ ਰੋਕ ਦੇਣਾ, ਹਰਿਆਣਾ ਸਰਕਾਰ ਵੱਲੋਂ ਕਹਿ ਦੇਣਾ ਕਿ ਅੱਗੇ ਫਲਾਣੀ ਧਾਰਾ ਲੱਗੀ, ਅੱਗੇ ਨਹੀਂ ਜਾ ਸਕਦਾ। ਹਾਲਾਂਕਿ ਦਿੱਲੀ ਦੇ ਵਿੱਚ ਜਿਹੜੀ ਦਿੱਲੀ ਦੀ ਜਿਹੜੀ ਸਟੇਟ ਗਵਰਨਮੈਂਟ ਹੈ ਉਹ Punjab ਦੇ ਜਿਹੜੀ ਹੈ ਬਰਾਬਰ ਦੀ ਹੈ, ਆਮ ਆਦਮੀ ਪਾਰਟੀ ਦੀ ਵੀ ਹੈ, ਪਰ ਫਿਰ ਵੀ ਕੇਂਦਰ ਸਰਕਾਰ ਵੱਲੋਂ ਕਹਿ ਸਕਦੇ ਹਾਂ ਆਪਾਂ ਕਿ ਇੱਕ ਵੱਡੇ ਬੜੇ ਵੱਡੇ ਇਸ਼ਾਰੇ ਉੱਤੇ ਹਰਿਆਣਾ ਸਰਕਾਰ, ਜਿੱਥੇ ਪਹਿਲਾਂ ਮਨੋਹਰ ਲਾਲ ਉੱਥੋਂ ਦੇ ਜਿਹੜੇ ਸੀ ਮੁੱਖ ਮੰਤਰੀ, ਜਿਹੜੇ ਹੁਣ ਕੇਂਦਰ ਦੇ ਵਿੱਚ ਨੇ, ਉਹਨਾਂ ਨੇ ਵੀ ਜਿਹੜੇ ਅੰਨਦਾਤੇ ਨਾਲ ਅਜਿਹੀ ਤਰ੍ਹਾਂ ਦਾ ਹੀ ਸਲੂਕ ਕੀਤਾ। ਤੇ ਹੁਣ ਜਿਹੜੇ ਹੁਣ ਨਾਇਬ ਸਿੰਘ ਸੈਣੀ ਨੇ, ਜਿਨ੍ਹਾਂ ਤੋਂ ਕਿਸਾਨਾਂ ਨੂੰ ਇੱਕ ਸ਼ਾਇਦ ਉਮੀਦ ਵੀ ਬੱਝੀ ਸੀ ਕਿ ਸ਼ਾਇਦ ਉਹਨਾਂ ਤੋਂ ਦਾ ਪ੍ਰਸ਼ਾਸਨ ਸ਼ਾਸਨ ਚੇਂਜ ਹੋ ਗਿਆ ਤੇ ਅੱਗੇ ਕਿਸਾਨ ਵਧਣਗੇ, ਕਿਉਂਕਿ ਕਿਸਾਨ ਵੀ ਬਿਲਕੁਲ ਬੈਕ ਫੁੱਟ ਤੇ ਆ ਕੇ ਬੜੇ ਢਲ ਚੁੱਕੇ ਸੀਗੇ। ਚਲੋ ਖੈਰ ਤੁਸੀਂ ਟਰੈਕਟਰ ਟਰਾਲੀਆਂ ਨਹੀਂ ਜਾਣ ਦਿੰਦੇ, ਖੈਰ ਅਸੀਂ ਪੈਦਲ ਚੱਲਾਂਗੇ। ਫਿਰ ਡਾਕਟਰ ਸਾਹਿਬ ਪੈਦਲ ਵੀ ਨਾ ਜਾਣ ਦੇਣਾ, ਪੈਦਲ ਚੱਲਣ ਜੇ ਤੁਰੇ ਨੇ ਤਾਂ ਫਿਰ ਅੱਥਰੂ ਗੈਸ ਦੇ ਗੋਲੇ ਛੱਡਦੇ ਨੇ, ਕਿਸਾਨ ਜ਼ਖਮੀ ਕਰਦੇ ਨੇ। ਅਜਿਹੇ ਵਰਤਾਰੇ ਨੂੰ ਤੁਸੀਂ ਕਿਵੇਂ ਆਪਾਂ ਪੇਸ਼ ਕਰ ਸਕਦੇ ਹਾਂ, ਥੋੜ੍ਹਾ ਜਿਹਾ ਗੰਭੀਰਤਾ ਨਾਲ?
ਭਿੰਡਰ ਸਾਹਿਬ, ਦੋ ਦੋ ਗੱਲਾਂ ਨੇ। ਜਦੋਂ ਜਿਹੜਾ ਪਹਿਲਾ ਕਿਸਾਨ ਮੋਰਚਾ ਲੱਗਿਆ ਸੀ ਉਦੋਂ ਕਿਸਾਨਾਂ ਦੇ ਵਿੱਚ ਬੜਾ ਉਤਸ਼ਾਹ ਸੀ। ਕਿਸਾਨ ਜਥੇਬੰਦੀਆਂ ਬੇਸ਼ੱਕ ਬਹੁਤ ਵੱਖੋ ਵੱਖਰੀਆਂ ਜਥੇਬੰਦੀਆਂ ਸੀ, ਪਰੰਤੂ ਉਹਨਾਂ ਦੇ ਵਿੱਚ ਇੱਕ ਮਿਨੀਮਮ ਪ੍ਰੋਗਰਾਮ ਦੇ ਉੱਪਰ ਇੱਕ ਸਹਿਮਤੀ ਬਣੀ ਹੋਈ ਸੀ।
ਹੂੰ
ਸਾਰੀਆਂ ਕਿਸਾਨ ਜਥੇਬੰਦੀਆਂ ਦਾ ਏਡਾ ਰੋਹ ਸੀ ਕਿ ਕਿਸਾਨਾਂ ਨੇ ਉਹ ਬੈਰੀਕੇਡਾਂ ਨੂੰ ਪੱਟ ਕੇ ਤੇ ਸਿੱਧੇ ਲੰਘੇ ਸਨ।
ਜੀ ਜੀ
ਉਸ ਵੇਲੇ ਕੈਪਟਨ ਸਾਹਿਬ ਦੀ ਸਰਕਾਰ ਸੀ Punjab ਦੇ ਵਿੱਚ, ਉਹਨਾਂ ਵੱਲੋਂ ਵੀ ਇਹਨਾਂ ਨੂੰ ਸਰਕਾਰ ਵੱਲੋਂ ਵੀ ਸਮਰਥਨ ਸੀ ਤੇ ਸਰਕਾਰੀ ਪੱਧਰ ਦੇ ਉੱਪਰ ਜਿਹੜਾ ਕਿ ਉਹ ਬਰਾਬਰ ਦੀ ਆਪਣੀ ਮਨੋਹਰ ਲਾਲ ਖੱਟਰ ਦੀ ਸਰਕਾਰ ਨਾਲ ਵੀ ਉਹਨਾਂ ਨੇ ਤਾਲਮੇਲ ਸਾਧਿਆ ਹੋਏਗਾ। ਲਾਜ਼ਮੀ ਹੈ, ਕਈ ਵਾਰ ਜਿਹੜੇ ਕਿ ਇਸ ਤਰ੍ਹਾਂ ਦੇ ਸੰਘਰਸ਼ ਚੱਲਦੇ ਨੇ ਰਾਜਨੀਤੀ ਦੇ ਵਿੱਚ, ਉਹਦੇ ਵਿੱਚ ਬਹੁਤ ਕੁਝ ਡਿਪਲੋਮੈਟਿਕ ਢੰਗ ਦੇ ਨਾਲ ਚਲਾਇਆ ਜਾਂਦਾ। ਉਦੋਂ ਸਾਰੀਆਂ ਜਥੇਬੰਦੀਆਂ ਇਕਾਗਰ ਹੋ ਕੇ, ਇਕੱਠੀਆਂ ਹੋ ਕੇ ਦਿੱਲੀ ਦੀਆਂ ਬਰੂਹਾਂ ਤੇ ਪਹੁੰਚਦੀਆਂ ਸਨ ਤੇ Punjab ਤੋਂ ਬਾਹਰਲੀਆਂ ਯੂਪੀ ਦੀਆਂ ਵੀ ਤੇ ਹੋਰ ਸਟੇਟਾਂ ਦੇ ਕਿਸਾਨ ਜਥੇਬੰਦੀਆਂ ਵੀ ਉਦੋਂ ਨਾਲ ਸੀ। ਹੁਣ ਕਿਉਂਕਿ ਇਹ ਜਿਹੜਾ ਗੈਰ ਸਿਆਸੀ ਸੰਗਠਨ ਹੈ, ਇਹ ਥੋੜ੍ਹੀਆਂ ਜਥੇਬੰਦੀਆਂ ਨੇ, ਤੇ ਦੂਸਰਾ ਜਿਹੜਾ ਕਿਸਾਨੀ ਅੰਦੋਲਨ ਨੂੰ ਜਾਂ ਕਿਸਾਨੀ ਜਿਹੜੀ ਸ਼ਕਤੀ ਆ ਉਹਨੂੰ ਢਾਹ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਵੀ ਲੱਗਿਆ, ਕਿਉਂਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਸਿਆਸੀ ਸੀ ਉਹਨਾਂ ਨੇ ਚੋਣ ਲੜੀ ਤੇ ਚੋਣ ਦੇ ਵਿੱਚ ਉਹਨਾਂ ਦਾ ਪ੍ਰਦਰਸ਼ਨ ਇੰਨਾ ਮਾੜਾ ਰਿਹਾ ਕਿ ਜਿਹਦੇ ਤੋਂ ਸਰਕਾਰਾਂ ਨੇ ਇਹ ਇੰਪ੍ਰੈਸ਼ਨ ਲਿਆ ਕਿ ਇਹ ਕੋਈ ਵੱਡੀ ਪ੍ਰਭਾਵਸ਼ਾਲੀ ਧਿਰ ਨਹੀਂ ਹੈਗੀ ਤੇ ਜਿੰਨਾ ਹੀ ਇਹਨਾਂ ਨੂੰ ਲੋਕਾਂ ਦਾ ਏਕਾ ਹੋਇਆ ਉਸ ਤੋਂ ਵੀ ਉਹ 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 ਸਮਝ ਚੁੱਕੇ ਨੇ। ਤੇ ਹੁਣ ਵੀ ਇਹ ਹੈ ਕਿਸਾਨ ਜਥੇਬੰਦੀਆਂ ਅੱਡੋ ਅੱਡ ਢੰਗ ਦੇ ਨਾਲ ਆਪਣੇ ਮੋਰਚੇ ਲਾਈ ਬੈਠੀਆਂ ਨੇ, ਅੱਡੋ ਅੱਡ ਢੰਗ ਦੇ ਨਾਲ ਇਸ ਤਰ੍ਹਾਂ ਦਾ ਆਪਣਾ ਸੰਘਰਸ਼ ਕਰ ਰਹੇ ਨੇ, ਜਿਹਦਾ ਸਰਕਾਰਾਂ ਦੇ ਉੱਪਰ ਇੰਨਾ ਵੱਡਾ ਪ੍ਰਭਾਵ ਨਹੀਂ ਪੈ ਰਿਹਾ ਜਿਹੜਾ ਕਿ ਪੈਣਾ ਚਾਹੀਦਾ ਸੀ। ਜਿਹੜੀਆਂ ਕਿ ਸਰਕਾਰ, ਕੇਂਦਰ ਸਰਕਾਰ ਬਹੁਤ ਮਜ਼ਬੂਤ ਸਰਕਾਰ ਹੈ, ਜਿਵੇਂ ਆਪਾਂ ਸਰਕਾਰਾਂ ਨਾਲ ਟੱਕਰ ਲੈਣੀ ਬੜਾ ਔਖਾ ਕੰਮ ਹੁੰਦਾ, ਇਹ ਬੜੀ ਜਥੇਬੰਦਕ ਤੇ ਬੜੀ ਸੂਝ-ਬੂਝ ਦੇ ਨਾਲ ਲਿਆ ਜਾਂਦਾ, ਜਿਉਂ ਕਿਉਂਕਿ ਜਿਹੜਾ ਪਹਿਲਾ ਅੰਦੋਲਨ ਚੱਲਿਆ ਸੀ ਉਹਦੇ 'ਚ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਧਿਰਾਂ ਨੇ, ਉਹਦੇ ਵਿੱਚ ਸਾਰੀਆਂ ਧਿਰਾਂ ਸੀ, ਉਹਦੇ ਵਿੱਚ ਪੰਥਕ ਧਿਰਾਂ ਵੀ ਸੀ, ਕਾਮਰੇਡਾਂ ਦੀਆਂ ਵੀ ਸੀ, ਹੋਰ ਤਰ੍ਹਾਂ ਦੀ ਸਾਰੀਆਂ ਧਿਰਾਂ ਨੇ ਆਪੋ ਆਪਣੇ ਪ੍ਰੋਗਰਾਮ ਨੂੰ ਲਾਗੂ ਕਰਨ ਦੇ ਲਈ ਸੰਘਰਸ਼ ਕੀਤਾ ਸੀ ਤੇ ਪੂਰੇ ਦਬਾਅ ਬਣਾ ਕੇ ਜਿਨ੍ਹਾਂ ਨੂੰ ਦੇਸ਼ ਵਿਦੇਸ਼ ਦੇ ਵਿੱਚੋਂ ਕੌਮਾਂਤਰੀ ਪੱਧਰ ਦੇ ਉੱਪਰ ਵੀ ਬਹੁਤ ਵੱਡਾ ਸਮਰਥਨ ਮਿਲਿਆ ਸੀ ਇਸ ਤਰ੍ਹਾਂ ਦੇ ਅੰਦੋਲਨ ਦੇ ਵਿੱਚ। ਤੇ ਪਰ ਹੁਣ ਕਿਉਂਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਗੈਰ ਸਿਆਸੀ ਨੇ, ਇਹ ਕਿੰਨੇ ਸਮੇਂ ਤੋਂ ਤਾਂ ਉੱਥੇ ਬਾਰਡਰ ਦੇ ਉੱਪਰ ਬੈਠੇ ਨੇ, ਸਰਕਾਰ ਨੇ ਕੋਈ ਨੋਟਿਸ ਨਹੀਂ ਲਿਆ। ਤੇ ਦੂਸਰਾ ਜਿਹੜੀਆਂ Parliament ਦੀਆਂ ਚੋਣਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਜਿਸ ਤਰ੍ਹਾਂ ਕਿ ਇੰਡੀਆ ਗੱਠਜੋੜ ਦੇ ਸਮਰਥਨ ਦੇ ਵਿੱਚ ਆਪਣੀ ਉਹ ਕੀਤੀ ਗਈ ਹੈ ਤੇ ਭਾਜਪਾ ਦੇ ਖਿਲਾਫ ਉਹ ਕੀਤਾ, ਉਸ ਤਰ੍ਹਾਂ ਦੀ ਕੋਈ ਬਹੁਤਾ ਵੱਡਾ ਆਪਣੀ ਜਿਹੜੀ ਕਿ ਸ਼ਕਤੀ ਦਿਖਾ ਸਕਦੇ ਸੀ ਉਹ ਨਹੀਂ ਦਿਖਾਈ ਗਈ। ਸਰਕਾਰਾਂ ਇਸ ਤੋਂ ਵੀ ਇਸ ਗੱਲਾਂ ਨੂੰ ਵੀ ਦੇਖਦੀਆਂ ਨੇ ਕਿ ਇਹਨਾਂ ਦੀ ਰਾਜਸੀ ਸ਼ਕਤੀ ਕਿੰਨੀ ਕੁ ਹੈ। ਤੇ ਦੂਸਰਾ ਉਹਨਾਂ ਦੀ ਜਿਹੜੀ ਕੇਂਦਰ ਸਰਕਾਰ ਹੈ ਉਹਦੀ ਲੜਾਈ ਇੰਡੀਆ ਗੱਠਜੋੜ ਜਾਂ ਖਾਸ ਤੌਰ ਤੇ ਕਾਂਗਰਸ ਪਾਰਟੀ ਨਾਲ ਹੈ ਮੇਨ ਤੌਰ ਤੇ, ਉਹ ਉਹਨਾਂ ਨੂੰ ਇਹ ਲੱਗਦਾ ਵੀ ਇਹ ਸਾਡੀ ਵਿਰੋਧੀ ਧਿਰ ਦੇ ਨਾਲ ਜੁੜੇ ਹੋਏ ਨੇ ਜਾਂ ਉਹਨਾਂ ਵੱਲੋਂ ਬਿਠਾਏ ਗਏ ਨੇ। ਜਿਸ ਤਰ੍ਹਾਂ ਕਿ ਬਾਰ-ਬਾਰ ਜਿਵੇਂ ਕਿ ਮਨੋਹਰ ਲਾਲ ਖੱਟਰ ਵੱਲੋਂ ਵੀ ਕਈ ਵਾਰ ਬਿਆਨ ਆਉਂਦਾ ਸੀ ਵੀ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਬਾਰਡਰ ਦੇ ਉੱਪਰ ਬੈਠੇ ਨੇ ਤਾਂ ਕਿਸਾਨ ਹੀ ਨਹੀਂ ਹੈਗੇ, ਇਸ ਤਰ੍ਹਾਂ ਦਾ ਵੀ ਇੱਕ ਪ੍ਰਵਚਨ ਸਿਰਜਿਆ ਜਾ ਰਿਹਾ ਹੈ, ਜਿਸ ਸੰਬੰਧ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਆਪਣਾ ਜਿਹੜਾ ਸੰਘਰਸ਼ ਹੈ ਆਰੰਭਣ ਦੀ ਜ਼ਰੂਰਤ ਹੈ ਤਾਂ ਜੋ ਸਰਕਾਰਾਂ ਨੂੰ ਆਪਣੇ ਹੱਕਾਂ ਦੇ ਲਈ ਜਾਗਰਤ ਕੀਤਾ ਜਾ ਸਕੇ। ਨਹੀਂ ਤਾਂ ਇਹ ਹੈ ਕਿ ਜਿਵੇਂ ਸਰਕਾਰਾਂ ਚਾਹੁੰਦੀਆਂ ਨੇ ਕਿ ਜਥੇਬੰਦੀਆਂ ਦੇ ਸੰਘਰਸ਼ ਨੂੰ ਲੰਬਾ ਕਰਕੇ ਲੰਬਾ ਕਰਕੇ ਲਮਕਾ ਕੇ ਉਹਨਾਂ ਨੂੰ ਹੰਭਾ ਕੇ ਉਹਨਾਂ ਨੂੰ ਸੰਘਰਸ਼ ਨੂੰ ਖਤਮ ਕਰ ਦਿੰਦੀਆਂ ਨੇ, ਕੁਚਲ ਦਿੰਦੀਆਂ ਨੇ। ਇਸ ਤਰ੍ਹਾਂ ਦੀਆਂ ਨੀਤੀਆਂ ਵੀ ਸਰਕਾਰਾਂ ਦੀਆਂ ਹੁੰਦੀਆਂ ਨੇ। ਇਸ ਕਰਕੇ ਜਿਵੇਂ ਹੁਣ ਸਰਕਾਰ ਦੇ ਉੱਪਰ ਕੋਈ ਬਹੁਤਾ ਪ੍ਰਭਾਵ ਨਹੀਂ ਪੈ ਰਿਹਾ, ਜਦਕਿ ਸਰਕਾਰ ਕਿਸਾਨ ਜਿਹੜੇ ਕਿ ਪਹਿਲਾਂ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਪੂਰੀ ਤਰ੍ਹਾਂ ਸ਼ਾਨ ਦੇ ਨਾਲ ਆਪਣੇ ਬਾਰਡਰਾਂ ਤੇ ਗਏ ਸਨ, ਤੇ ਹੁਣ ਇੰਨਾ ਲੰਬਾ ਸਮਾਂ ਬੈਠਣ ਤੋਂ ਬਾਅਦ ਜਿਵੇਂ ਕਿ ਸਰਕਾਰ ਕਿਸੇ ਵੇਲੇ ਕਹਿ ਰਹੀ ਸੀ ਪੈਦਲ ਚਲੇ ਜਾਓ, ਪਰ ਹੁਣ ਪੈਦਲ ਵੀ ਨਹੀਂ ਉਹਨਾਂ ਨੂੰ ਜਾਣ ਦੇ ਰਹੇ, ਪੈਦਲ ਜਥਿਆਂ ਨੂੰ ਵੀ। ਇਸ ਹੱਦ ਤੱਕ ਸਰਕਾਰਾਂ ਦੀ ਬੇਰੁਖੀ ਇਹ ਸਾਹਮਣੇ ਆ ਰਹੀ ਹੈ। ਇਸ ਸੰਬੰਧ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਵੀ ਦੁਬਾਰਾ ਥਿੰਕ ਕਰਨ ਦੀ ਜ਼ਰੂਰਤ ਹੈ, ਇਹ ਕਿਉਂਕਿ ਇਹ ਇੱਕ ਤਰ੍ਹਾਂ ਦਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੀ ਹੈ। ਜੇ ਪੈਦਲ ਜਾ ਰਿਹਾ, ਉਹਨਾਂ ਦੇ ਪਾਸ ਕੋਈ ਇਸ ਤਰ੍ਹਾਂ ਦਾ ਹਥਿਆਰ ਨਹੀਂ, ਕੋਈ ਮਾਰੂ ਹਥਿਆਰ ਨਹੀਂ, ਤੇ ਉਸ ਦੇ ਸੰਬੰਧ ਦੇ ਵਿੱਚ ਵੀ ਦਫਾ ਚੁਤਾਲੀ ਲਾ ਕੇ ਉਹਨਾਂ ਨੂੰ ਉੱਥੇ ਰੋਕਿਆ ਜਾ ਰਿਹਾ ਤੇ ਖਦੇੜਿਆ ਜਾ ਰਿਹਾ। ਇਹ ਬੜਾ ਹੀ ਸੋਚਣ ਵਾਲੀ ਤੇ ਗੰਭੀਰ ਮਸਲਾ ਹੈ ਜੀ।
ਡਾਕਟਰ ਸਾਹਿਬ, ਤੁਹਾਡੇ ਸਵਾਲ ਦੇ ਵਿੱਚ ਇੱਕ ਸਵਾਲ ਹੋਰ ਸਾਹਮਣੇ ਆ ਰਿਹਾ ਕਿ ਜਥੇਬੰਦੀ ਜੇਕਰ ਛੋਟੀ ਹੈ, ਮੰਨ ਲਓ ਬਾਕੀ ਜਿਹੜੇ ਆਪਣੇ ਫਰੰਟ ਨਾਲ ਅਲੱਗ ਹੋ ਕੇ ਉਹਨੇ ਇੱਕ ਧੜਾ ਬਣਾਇਆ, ਧਿਰ ਬਣੀ ਹੈ, ਤੇ ਜੇਕਰ ਉਹ ਪੈਦਲ ਹੀ ਜਾ ਰਹੇ ਨੇ, ਕੇਂਦਰ ਦੀ ਜਿੱਥੇ ਅਥਾਰਟੀ ਹੈ ਦਿੱਲੀ ਦੇ ਵਿੱਚ, ਦੇਸ਼ ਦੀ ਰਾਜਧਾਨੀ ਦੇ ਵਿੱਚ ਆਪਣਾ ਰੋਸ ਪ੍ਰਦਰਸ਼ਨ ਕਰਨ ਲਈ ਸੰਵਿਧਾਨਕ ਹੱਕ ਹੈ, ਫਿਰ ਵੀ ਨਾ ਜਾਣ ਦੇਣਾ ਤਾਂ ਫਿਰ ਇੱਕ ਆਪਣੇ ਆਪ ਦੇ ਵਿੱਚ ਧੱਕਾ ਤਾਂ ਹੈ। ਖੈਰ ਆਪਣੇ ਸਮੁਦਾਇ ਲਈ ਲੜ ਰਹੇ ਨੇ ਅੰਨਦਾਤਾ ਜਿਹੜੇ ਕਿਸਾਨ ਆਗੂ ਨੇ ਕਿਸਾਨੀ ਲਈ, ਤਾਂ ਗੱਲ ਤਾਂ ਫਿਰ ਇਹ ਧੱਕੇ ਵਾਲੀ ਵੀ ਬਣਦੀ ਹੈ। ਖੈਰ ਵੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਦਾ ਕਦੋਂ ਤੱਕ ਇਹ ਧੱਕਾ ਰਹਿੰਦਾ ਤੇ ਕਦੋਂ ਤੱਕ ਇਹ ਜਿਹੜੀ ਕਿਸਾਨ ਜਥੇਬੰਦੀਆਂ ਨੇ ਐਸ ਕੇ ਐਮ ਗੈਰ ਸਿਆਸੀ, ਕੇ ਐਮ ਐਮ, ਉਹ ਧੱਕਾ ਸਹਿਣ ਕਰਦੀਆਂ ਨੇ। ਦੂਜੇ ਦਿਨ ਦੂਜੇ ਪਾਸੇ ਕਹਿਣ ਦਾ ਭਾਵ ਕਿ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਖਨੌਰੀ ਬਾਰਡਰ ਉੱਤੇ ਜਿਹੜਾ ਮਰਨ ਵਰਤ ਹੈ ਉਹ ਜਾਰੀ ਹੈ। ਖੈਰ ਕਿਉਂਕਿ ਦੋ ਥਾਵਾਂ ਤੇ ਇਸ ਵੇਲੇ ਜਿਹੜਾ ਐਸ ਕੇ ਐਮ ਤੇ ਕੇ ਐਮ ਐਮ ਵੱਲੋਂ ਜਿਹੜਾ ਧਰਨਾ ਦਿੱਤਾ ਜਾ ਰਿਹਾ ਉਹ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਸੀ। ਤੇ ਅੱਜ ਦਾ ਜਿਹੜਾ ਸੀਨ ਸੀ ਉਹ ਸਾਰਾ ਸ਼ੰਭੂ ਬਾਰਡਰ ਨਾਲ ਹੀ ਸੰਬੰਧਿਤ ਸੀਗਾ, ਜਿੱਥੇ ਜਦੋਂ ਇਹ ਵਧੇ ਅੱਗੇ ਤਾਂ ਡਾਕਟਰ ਸਾਹਿਬ ਜੀ ਨੂੰ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਅੱਥਰੂ ਗੈਸ ਦੀ ਗੋਲੀ ਛੱਡੇ, ਸੱਤ ਅੱਠ ਕਿਸਾਨ ਵੀ ਜ਼ਖਮੀ ਹੁੰਦੇ ਆ, ਜਿਨ੍ਹਾਂ ਦੇ ਵਿੱਚ ਕਿਸਾਨ ਨੇਤਾ ਸੁਰਜੀਤ ਸਿੰਘ ਫੂਲ ਦਾ ਵੀ ਨਾਂ ਸਾਹਮਣੇ ਆ ਰਿਹਾ ਹੈ, ਹੋਰ ਵੀ ਨੇ। ਖੈਰ ਵੇਖਣ ਵਾਲੀ ਗੱਲ ਹੈ ਕਿ ਕਦੋਂ ਤੱਕ ਇਹ ਜਿਹੜਾ ਹੈ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਕਿਸਾਨਾਂ ਦੇ ਅੱਗੇ ਜਿਹੜੀ ਹੈ ਕੰਕਰੀਟ ਦੀ ਦੀਵਾਰ ਜਾਂ ਜਿਸ ਪੱਧਰ ਦੀ ਵੀ ਹੈ ਉਹ ਖੜੀ ਕਰਕੇ ਖੜੀ ਕਰਕੇ ਮਾਹੌਲ ਨੂੰ ਅਜਿਹੀ ਤਰ੍ਹਾਂ ਦਾ ਰੱਖੇਗੀ ਤੇ ਕਿਸਾਨ ਕਦੋਂ ਤੱਕ ਅਜਿਹਾ ਸਾਰਾ ਮਾਹੌਲ ਸਹਿਣ ਕਰਨਗੇ। ਗੱਲ ਜਾਬਤੇ ਤੇ ਜ਼ਬਤ ਤੇ ਆਣ ਖੜੀ ਹੈ। ਖੈਰ ਡਾਕਟਰ ਸਾਹਿਬ, ਦੂਜੇ ਬੰਨੇ Punjab ਦੀ ਇਹ ਆਵਾਜ਼ ਜਿਹੜੀ ਸੀਗਾ ਕਿਸਾਨੀ ਦੀ, ਅੰਨਦਾਤੇ ਦੀ, ਉਹ ਰੋਕ ਲਈ Shambhu Border ਉੱਤੇ Punjab ਤੋਂ ਬਾਹਰ ਨਹੀਂ ਜਾਣ ਦਿੱਤੀ ਗਈ, ਤੇ ਇੱਕ ਆਵਾਜ਼ ਜ਼ਰੂਰ ਹਿੰਦੁਸਤਾਨ ਦੀ Parliament ਦੇ ਵਿੱਚ ਅੱਜ ਗੂੰਜਦੀ ਰਹੀ ਹੈ, ਉਹ ਕਿਹੜੀ ਸੀ ਜੀ?
ਭਿੰਡਰ ਸਾਹਿਬ, ਜਿਹੜੀ ਕਿ ਪਿਛਲੇ ਕਈ ਕਈ ਦਿਨਾਂ ਤੋਂ ਚੰਡੀਗੜ੍ਹ ਦੇ ਵਿੱਚ ਪਿਛਲੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਪੰਜਾਬ ਯੂਨੀਵਰਸਿਟੀ ਸੈਨੇਟ ਦੀਆਂ ਚੋਣਾਂ ਦੇ ਲਈ, ਕਿਉਂਕਿ ਸੈਨੇਟ ਜਿਹੜੀ ਹੈ ਉਹ ਉੱਥੋਂ ਦੀ ਮੇਨ ਬਾਡੀ ਹੈ, ਕਿਉਂਕਿ ਡੈਮੋਕ੍ਰੈਟਿਕ ਢੰਗ ਦੇ ਨਾਲ ਉਹਦੀ ਚੋਣ ਹੁੰਦੀ ਹੈ ਤੇ ਉਹਦੀ ਅਕਤੂਬਰ ਦੇ ਵਿੱਚ ਖਤਮ ਹੋ ਗਈ ਹੈ ਮਿਆਦ।
ਹੂੰ
ਉਸ ਤੋਂ ਬਾਅਦ ਸਰਕਾਰ ਨੇ ਇਹਦੀ ਚੋਣ ਕਰਾਉਣੀ ਹੁੰਦੀ ਹੈ ਤਾਂ ਜੋ ਡੈਮੋਕ੍ਰੈਟਿਕ ਸੈਟਅਪ ਦੇ ਨਾਲ ਯੂਨੀਵਰਸਿਟੀ ਨੂੰ ਚਲਾਇਆ ਜਾ ਸਕੇ, ਪਰੰਤੂ ਕੇਂਦਰ ਸਰਕਾਰ ਨੇ ਉਸ ਨੂੰ ਲਟਕਾਉਣਾ ਸ਼ੁਰੂ ਕਰ ਦਿੱਤਾ ਤੇ ਇਸ ਤਰ੍ਹਾਂ ਯੂਨੀਵਰਸਿਟੀ ਦੇ ਜਿਹੜਾ ਹੈਗਾ ਇਹ ਆਪਣੀ ਜਿਹੜੀ ਦਖਲਅੰਦਾਜ਼ੀ ਹੈ ਉਹ ਜ਼ਿਆਦਾ ਵਧਾ ਰਹੇ ਨੇ।
ਹੂੰ
ਇਸ ਸੰਬੰਧ ਦੇ ਵਿੱਚ ਪਿਛਲੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਵਿਦਿਆਰਥੀਆਂ ਨੇ ਸੰਘਰਸ਼ ਕੀਤਾ ਤੇ ਵਿਦਿਆਰਥੀਆਂ ਦੇ ਉੱਪਰ ਪਰਚੇ ਵੀ ਦਰਜ ਹੋਏ ਨੇ। ਇਸ ਆਵਾਜ਼ ਨੂੰ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ Parliament ਹਾਊਸ ਦੇ ਬਾਹਰ ਬੜੇ ਜ਼ੋਰਦਾਰ ਢੰਗ ਦੇ ਨਾਲ ਉਹਨਾਂ ਨੇ ਉਠਾਇਆ। ਇਸ ਸੰਬੰਧੀ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਹੋਰ ਐਮਪੀ ਨੇ ਇਸ ਮੰਗ ਮੰਗ ਦੇ ਬਾਰੇ ਸਵਾਲ ਉਠਾਏ ਨੇ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਜਿਹੜਾ ਪੰਜਾਬ ਦਾ ਜਿਹੜਾ ਹੱਕ ਹੈ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਹੱਕ ਹੈ, ਇਹਦਾ ਡੈਮੋਕ੍ਰੇਸੀ ਨੂੰ ਡੈਮੋਕ੍ਰੈਟਿਕ ਸੈਟਅਪ ਨੂੰ ਜ਼ਰੂਰ ਬਹਾਲ ਕਰਨ ਦੇ ਲਈ ਸੈਨੇਟ ਦੀਆਂ ਚੋਣਾਂ ਕਰਵਾਈਆਂ ਜਾਣ।
ਹੂੰ ਮੋਰਚੇ ਜੀ। ਹੂੰ
ਇਹ ਇਹ ਇਸ ਸੰਬੰਧ ਦੇ ਵਿੱਚ ਉਹਨਾਂ ਨੇ ਪੂਰਾ ਪ੍ਰਦਰਸ਼ਨ ਕਰਕੇ ਆਪਣਾ ਪੂਰਾ ਜ਼ੋਰਦਾਰ ਆਪਣਾ ਪ੍ਰਗਟਾਵਾ ਕੀਤਾ, ਜਿਸ ਸੰਬੰਧ ਵਿੱਚ ਮੀਡੀਆ ਦੇ ਵਿੱਚ ਲੰਬੀਆਂ ਖਬਰਾਂ ਆਉਂਦੀਆਂ ਨੇ ਤੇ ਇਹ ਇਹ ਜ਼ਰੂਰੀ ਸੀ ਆਵਾਜ਼ ਜਿਹੜੀ ਉਠਾਈ ਜਾਣੀ ਸੀ, ਕਿਉਂਕਿ ਚੰਡੀਗੜ੍ਹ ਦੇ ਵਿੱਚ ਤਾਂ ਲੰਬੇ ਸਮੇਂ ਤੋਂ ਇਹ ਸੰਘਰਸ਼ ਚੱਲ ਰਿਹਾ ਤੇ ਹੁਣ ਜਿਵੇਂ ਦਿੱਲੀ ਦੇ ਵਿੱਚ Parliament ਹਾਊਸ ਦੇ ਬਾਹਰ ਇਸ ਤਰ੍ਹਾਂ ਦਾ ਉਹਨਾਂ ਨੇ ਪ੍ਰਦਰਸ਼ਨ ਕੀਤਾ ਤੇ ਇਹਦੇ ਤੋਂ ਇਹ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਸਰਕਾਰ ਇਸ ਸੰਬੰਧ ਦੇ ਵਿੱਚ ਕੋਈ ਨਾ ਕੋਈ ਫੈਸਲਾ ਲਵੇ, ਕਿਉਂਕਿ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਉਹ ਉਹਦਾ ਜਿਹੜਾ ਇੱਕ ਬਣਿਆ ਹੋਇਆ ਢਾਂਚਾ ਹੈ, ਸੈਨੇਟ ਦੀਆਂ ਚੋਣਾਂ ਨੇ ਵੱਖੋ ਵੱਖਰੇ ਉਹਦੇ ਖੇਤਰ ਨੇ, ਉਹਦੇ ਵਿੱਚ ਗ੍ਰੈਜੂਏਟ ਕੰਸਟੀਚੁਐਂਸੀ ਹੈ, ਫੈਕਲਟੀ ਨੇ, ਪ੍ਰਿੰਸੀਪਲ ਦੇ ਹਲਕੇ ਨੇ, ਉਹ ਵੱਖੋ ਵੱਖਰੇ ਪਾਸਿਆਂ ਤੋਂ ਇਹ ਇਸ ਤਰ੍ਹਾਂ ਦੇ ਜਿਹੜੇ ਸੈਨੇਟ ਦੇ ਮੈਂਬਰ ਚੁਣੇ ਜਾਂਦੇ ਨੇ ਤੇ ਉਹ ਮੇਨ ਜਿਹੜੀ ਯੂਨੀਵਰਸਿਟੀ ਦੀ ਬਾਡੀ ਹੈ, ਇੱਕ ਜਿਹੜੀ ਸੰਵਿਧਾਨਿਕ ਬਾਡੀ ਹੈ, ਉਹ ਯੂਨੀਵਰਸਿਟੀ ਨੂੰ ਚਲਾਉਂਦੀ। ਇਸ ਦੇ ਲਈ ਡੈਮੋਕ੍ਰੇਸੀ ਜ਼ਰੂਰ ਬਹਾਲ ਹੋਣੀ ਚਾਹੀਦੀ ਹੈ। ਜੀ।
ਹੂੰ ਕਹਿਣ ਦਾ ਭਾਵ ਕਿ ਜਿਹੜੀ ਹੈ ਪੰਜਾਬ ਦੀਆਂ ਜਿਹੜੀਆਂ ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ, ਉਹਨਾਂ ਦੀ ਬਹਾਲੀ ਲਈ ਇੱਕ ਆਵਾਜ਼ ਜ਼ਰੂਰ ਗੂੰਜਦੀ। ਹੁਣ ਵੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਦਾ ਇਸ ਮਾਮਲੇ ਦੇ ਵਿੱਚ ਜਿਹੜਾ ਪੈਂਤੜਾ ਹੈ ਉਹ ਕਦੋਂ ਫਿਰ ਪੰਜਾਬ ਦੇ ਹੱਕ ਦੇ ਵਿੱਚ, Punjab ਦੇ ਹਿੱਤ ਦੇ ਵਿੱਚ ਹੁੰਦਾ ਹੈ। ਖੈਰ, ਫਿਲਹਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹ ਧਰਨਾ, ਰੋਸ ਪ੍ਰਦਰਸ਼ਨ ਵੱਡੇ ਪੱਧਰ ਉੱਤੇ ਜਾਰੀ ਹੈ। Punjab ਦੀ ਇਹ ਹੱਕੀ ਤੇ ਹਕੂਕੀ ਮੰਗ ਹੈ। ਕਹਿ ਕਹਿਣ ਦਾ ਭਾਵ ਕਿ ਦੂਜੇ ਬੰਨੇ ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਅੱਜ ਕੋਰ ਕਮੇਟੀ ਦੀ ਬੈਠਕ ਸੀਗਾ, ਬੜੀ ਉਹਦੇ ਤੇ ਨਿਗਾਹ ਟਿਕੀ ਹੋਈ ਸੀਗਾ। ਇਸ ਤੋਂ ਪਹਿਲਾਂ ਇੱਕ ਅਕਾਲੀ ਦਲ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਕਿਉਂਕਿ ਪਿਛਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਨੇ ਜਿਮਨੀ ਚੋਣਾਂ ਤੋਂ ਜਿਹੜਾ ਆਪਣੇ ਲਾਂਭੇ ਹੋਈ।
ਚੋਣਾਂ ਤੋਂ ਪਿੱਛੇ ਹਟੀ। ਤੇ ਹੁਣ ਇੱਕ ਜਿਹੜੀ ਗੱਲ ਸਾਹਮਣੇ ਆਈ ਹੈ ਦਲਜੀਤ ਸਿੰਘ ਚੀਮਾ ਦੇ ਜ਼ਰੀਏ ਕਿ ਅਕਾਲੀ ਦਲ ਜਿਹੜੀਆਂ ਅਗਲੀਆਂ ਮਿਊਨਿਸਪੈਲਿਟੀ ਦੀਆਂ ਮਿਊਨਿਸਪੈਲਿਟੀ ਪੱਧਰ ਦੀਆਂ ਜਿਹੜੀਆਂ ਨਗਰ ਕੌਂਸਲਾਂ ਦੀਆਂ ਜਿਹੜੀਆਂ ਚੋਣਾਂ ਨੇ ਤਰਤਾਲੀ ਦੇ ਕਰੀਬ, ਉਹਨਾਂ ਦੇ ਵਿੱਚ ਅਕਾਲੀ ਦਲ ਆਪਣਾ ਸਿਆਸੀ ਦਮਖਮ ਦਿਖਾਏਗਾ, ਚੋਣ ਪਿੜ ਦੇ ਵਿੱਚ ਉਤਰੇਗਾ। ਤੇ ਨਾਲ ਹੀ ਜਿਹੜੀਆਂ ਅਗਲੇ ਸਮੇਂ ਅਨਾਉਂਸ ਹੋਣ ਵਾਲੇ ਨੇ ਜਿਹੜੀਆਂ Punjab ਦੀਆਂ ਨਗਰ ਨਿਗਮਾਂ ਦੀਆਂ ਚੋਣਾਂ, ਖੈਰ ਪੰਜ ਜਿਹੜੀਆਂ ਡਿਊ ਨੇ ਵੱਖ-ਵੱਖ ਸ਼ਹਿਰਾਂ ਦੀਆਂ, ਅਕਾਲੀ ਦਲ ਉਹਦੇ ਵਿੱਚ ਆਪਣੀ ਦਸਤਕ ਦਿਖਾਏਗਾ। ਕੋਰ ਕਮੇਟੀ ਦੇ ਵਿੱਚ ਜਿਹੜੇ ਹੋਰ ਫੈਸਲੇ ਜਿਹੜੇ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਜਿਹੜੀ ਬਾਅਦ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਖੈਰ ਚੋਣਾਂ ਦੇ ਵਿੱਚ ਉਤਰਨ ਦਾ ਇੱਕ ਵੱਖਰੇ ਤੌਰ ਤੇ ਜਿਹੜੀ ਸਾਡੇ ਕੋਲ ਇਨਪੁਟ ਸਾਹਮਣੇ ਆਈ ਹੈ। ਦੂਜੇ ਬੰਨੇ ਜਿਹੜੀ ਅਕਾਲੀ ਦਲ ਵੱਲੋਂ ਇਹ ਪ੍ਰੈਸ ਕਾਨਫਰੰਸ ਕਰਕੇ ਦਲਜੀਤ ਸਿੰਘ ਚੀਮਾ, ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਵੀ ਸ਼ਾਮਲ ਨੇ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਹੋਏ ਹਮਲੇ ਉੱਤੇ ਜਿਹੜੀ ਵੱਖ-ਵੱਖ ਲੋਕਾਂ ਨੇ ਨਿਖੇਧੀ ਕੀਤੀ ਹੈ, ਅਜਿਹੀਆਂ ਸਾਰੀਆਂ ਧਿਰਾਂ ਦਾ ਸ਼੍ਰੋਮਣੀ ਅਕਾਲੀ ਦਲ ਨੇ ਸਾਰਿਆਂ ਦਾ ਧੰਨਵਾਦ ਕੀਤਾ। ਤੇ ਨਾਲ ਇੱਕ ਦਲਜੀਤ ਸਿੰਘ ਚੀਮਾ ਦਾ ਇਹ ਵੀ ਕਹਿਣਾ ਹੈ ਕਿ ਕੁਝ ਤਾਕਤਾਂ Punjab ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਹੀ ਚਾਹੁੰਦੀਆਂ ਨੇ, ਪਰ ਅਕਾਲੀ ਦਲ ਅਜਿਹਾ ਹੋਣ ਨਹੀਂ ਦੇਵੇਗਾ, ਅਜਿਹਾ ਨਹੀਂ ਹੋਣਾ ਚਾਹੀਦਾ। ਖੈਰ ਅਜਿਹੇ ਸਾਰੇ ਅੱਜ ਦੇ ਜਿਹੜੇ ਕੋਰ ਕਮੇਟੀ ਦੇ ਫੈਸਲੇ ਨੇ। ਖੈਰ ਕਿਵੇਂ ਦੇਖਦੇ ਹੋ ਡਾਕਟਰ ਸਾਹਿਬ ਕੋਰ ਕਮੇਟੀ ਦਾ ਅੱਜ ਦਾ ਇਹ ਸਾਰਾ ਕੁਝ ਰੁਝਾਨ, ਤੇ ਇਸ ਰੁਝਾਨ ਤੋਂ ਜਿਹੜਾ ਪਹਿਲਾ ਫੈਸਲਾ ਜਿਹੜਾ ਸਾਹਮਣੇ ਆ ਰਿਹਾ ਕਿ ਸ਼ਹਿਰੀ ਚੋਣਾਂ ਦੇ ਵਿੱਚ ਅਕਾਲੀ ਦਲ ਆਪਣੀ ਦਸਤਕ ਦੇਵੇਗਾ? ਜੀ
ਭਿੰਡਰ ਸਾਹਿਬ, ਦੇਖੋ, ਕੋਈ ਵੀ ਜਿਹੜੀ ਰਾਜਸੀ ਪਾਰਟੀ ਹੈ, ਜਿਹੜੀ ਮੁੱਖ ਧਿਰ ਰਹੀ ਹੋਵੇ, Punjab ਦੇ ਵਿੱਚ ਰਾਜ ਕੀਤਾ ਹੋਵੇ, ਉਹ ਪਾਰਟੀ ਦਾ ਜ਼ਰੂਰੀ ਹੁੰਦਾ ਵੀ Punjab ਦੇ ਵਿੱਚ ਜਿਹੜੀਆਂ ਚੋਣਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਹਿੱਸਾ ਲੈ ਕੇ ਆਪਣੀ ਹੋਂਦ ਨੂੰ, ਚਾਹੇ ਓਪੋਜੀਸ਼ਨ ਦੇ ਵਿੱਚ ਹੋਵੇ ਚਾਹੇ ਰੂਲ ਕਰਦੀ ਹੋਵੇ, ਉਹ ਉਸ ਦੇ ਵਿੱਚ ਆਪਣੀ ਹੋਂਦ ਨੂੰ ਜ਼ਰੂਰ ਦਰਸਾਉਂਦੇ ਨੇ। ਪਿਛਲੇ ਸਮੇਂ ਦੇ ਦੌਰਾਨ ਜਿਵੇਂ ਕਿ ਚਾਰ ਜਿਮਨੀ ਚੋਣਾਂ ਹੋਈਆਂ ਤੇ ਅਕਾਲੀ ਦਲ ਨੇ ਉਸ ਤੋਂ ਕਿਨਾਰਾ ਕਰ ਲਿਆ ਸੀ। ਉਸ ਦਾ ਮੇਨ ਕਾਰਨ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਬੜਾ ਵੱਡਾ ਕਲੇਸ਼ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਨੇ ਇਹ ਫੈਸਲਾ ਲਿਆ। ਪਰੰਤੂ ਹੁਣ ਜਿਸ ਤਰ੍ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਫੈਸਲਾ ਹੋ ਚੁੱਕਿਆ ਤੇ ਉਸ ਦੇ ਲਈ ਸਜ਼ਾ ਲਾਈ ਗਈ ਹੈ ਤੇ ਜੋ ਵੀ ਤਨਖਾਹਾਂ ਲਾਈਆਂ ਗਈਆਂ ਨੇ ਉਹ ਸਾਰੇ ਆਪਣੇ ਜਿਨ੍ਹਾਂ ਨੇ ਦੋਸ਼ ਪ੍ਰਵਾਨ ਕੀਤੇ ਨੇ ਉਹ ਆਪਣੀ ਸਜ਼ਾ ਭੁਗਤ ਰਹੇ ਨੇ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਉਸ ਦੇ ਸੰਬੰਧ ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਲੱਗਦਾ ਵੀ ਮੋਰਲੀ ਤੌਰ ਦੇ ਉੱਪਰ ਆਪਣੇ ਆਪ ਨੂੰ ਸਟਰੋਂਗ ਤੇ ਆਪਣੇ ਆਪ ਨੂੰ ਜਿਹੜਾ ਸਪਸ਼ਟ ਹੋਏ ਮਹਿਸੂਸ ਕਰਦੇ ਨੇ ਕਿ ਵੀ ਜਿਹੜੀਆਂ ਵੀ ਚੋਣਾਂ ਆ ਰਹੀਆਂ ਨੇ, ਜਿਵੇਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਤੇ ਸ਼ਹਿਰੀ ਮਿਊਨਿਸਪੈਲਿਟੀ ਦੀਆਂ ਚੋਣਾਂ ਨੇ, ਉਹਨਾਂ ਦੇ ਵਿੱਚ ਪੂਰੀ ਦਮਖਮ ਦੇ ਨਾਲ ਪਾਰਟੀਸਪੇਸ਼ਨ ਕੀਤੀ ਜਾਵੇ, ਕਿਉਂਕਿ ਪਾਰਟੀ ਨੂੰ ਇਹਨਾਂ ਦੇ ਵਿੱਚੋਂ ਹੀ, ਇਹਨਾਂ ਚੋਣਾਂ ਦੇ ਵਿੱਚੋਂ ਹੀ ਊਰਜਾ ਮਿਲਦੀ ਹੈ ਤੇ ਇਹਨਾਂ ਦੇ ਵਿੱਚੋਂ ਹੀ ਉਹਨਾਂ ਦਾ ਕਾਡਰ ਵੱਧਦਾ ਤੇ ਇਹੀ ਉਹਨਾਂ ਦੀ ਸ਼ਕਤੀ ਦਾ ਕਾਰਨ ਹੁੰਦਾ ਤੇ ਉਹਨਾਂ ਦੀ ਆਪਣੀ ਜਿਹੜੀ ਪ੍ਰੈਜ਼ੈਂਸ ਦਿਖਾਉਣ ਦਾ ਇਹ ਮੌਕਾ ਹੁੰਦਾ। ਇਸ ਨੂੰ ਕੋਈ ਵੀ ਪਾਰਟੀ ਇਸ ਤਰ੍ਹਾਂ ਛੱਡਣਾ ਨਹੀਂ ਚਾਹੁੰਦੀ ਹੁੰਦੀ। ਇਸ ਦੇ ਲਈ ਅਕਾਲੀ ਦਲ ਨੇ ਵੀ ਇਹ ਫੈਸਲਾ ਲਿਆ ਕਿ ਆਪਣੀ ਜਿਹੜੀ ਸ਼ਕਤੀ ਦਾ ਪ੍ਰਦਰਸ਼ਨ ਕੀਤਾ ਜਾਵੇ, ਆਪਣੇ ਕਾਡਰ ਨੂੰ ਜਿਹੜਾ ਹੈਗਾ ਮੁੜ ਕੇ ਪੁਨਰ ਸੁਰਜੀਤ ਕੀਤਾ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਬਿਖਰੀਆਂ ਹੋਈਆਂ ਸ਼ਕਤੀਆਂ ਨੂੰ ਜਾਂ ਜਿਹੜਾ ਕਿ ਪਿਛਲੇ ਸਮੇਂ ਦੌਰਾਨ ਉਹਨੂੰ ਸੈਟਬੈਕ ਲੱਗੀ ਹੈ, ਉਹਨੂੰ ਸੰਭਾਲਣ ਦੀ ਦਿਸ਼ਾ ਦੇ ਵਿੱਚ ਇਹ ਇਹ ਫੈਸਲਾ ਕੋਰ ਕਮੇਟੀ ਨੇ ਲਿਆ ਹੋਵੇਗਾ ਜੀ।
ਹੂੰ ਹੂੰ ਜੀ ਬਿਲਕੁਲ। ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ, ਉਹ ਜਿਹੜੀ ਆਪਣੀ ਸੇਵਾ ਉਹਨਾਂ ਨੇ ਦੋ ਦਿਨ ਜਿਹੜੀ ਹੈ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਅੱਜ ਅਦਾ ਕੀਤੀ ਤੇ ਅਗਲਾ ਪੜਾਅ ਉਹਨਾਂ ਦਾ ਸ਼ਾਇਦ ਦੱਸਿਆ ਜਾ ਰਿਹਾ ਕਿ ਸ੍ਰੀ ਫਤਿਹਗੜ੍ਹ ਸਾਹਿਬ ਸੇਵਾ ਦਾ। ਤੇ ਇੱਕ ਦੂਜੇ ਬੰਨੇ ਡਾਕਟਰ ਸਾਹਿਬ, ਜਿਹੜੀ ਆਪਾਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਜਿਹੜਾ ਅੱਜ ਕਿਸਾਨਾਂ ਦੀ ਆਵਾਜ਼ Shambhu Border ਤੋਂ ਅੱਗੇ ਨਹੀਂ ਵਧਣ ਦਿੱਤੀ ਗਈ, ਅੱਥਰੂ ਗੈਸ ਦੇ ਗੋਲੇ ਛੱਡੇ ਗਏ ਤੇ ਕਿਸਾਨਾਂ ਨੂੰ ਜ਼ਖਮੀ ਵੀ ਕੀਤਾ, ਅਜਿਹਾ ਉੱਥੇ ਮਾਹੌਲ ਤਣਾਅਪੂਰਨ ਵੇਖਣ ਨੂੰ ਮਿਲਿਆ। ਬਾਅਦ ਦੇ ਵਿੱਚ ਐਸ ਕੇ ਐਮ ਗੈਰ ਸਿਆਸੀ ਤੇ ਕੇ ਐਮ ਐਮ ਨੇ ਆਪਣਾ ਪ੍ਰੋਗਰਾਮ ਨੂੰ ਟਾਲ ਲਿਆ, ਕੱਲ੍ਹ ਛੱਡ ਕੇ ਪਰਸੋਂ ਫੇਰ ਉਹ ਅੱਗੇ ਵਧਣਗੇ। ਕਿਸ ਤਰ੍ਹਾਂ ਦੇ ਹਾਲਾਤ ਫਿਰ ਸਾਹਮਣੇ ਆਉਣਗੇ ਜਾਂ ਕਿਸੇ ਪੱਧਰ ਉੱਤੇ ਕੇਂਦਰ ਨਾਲ ਜਾਂ ਹਰਿਆਣਾ ਸਰਕਾਰ ਨਾਲ ਕੱਲ੍ਹ ਦਾ ਦਿਨ ਵਿੱਚ ਵਿਚਾਲੇ ਹੈ ਕੋਈ ਗੱਲਬਾਤ ਹੋਏਗੀ ਜਾਂ ਨਹੀਂ, ਪਰ ਅਜਿਹੇ ਸਾਰੇ ਵਰਤਾਰੇ ਉੱਤੇ ਅੱਥਰੂ ਗੈਸ ਛੱਡਣੀ ਕਿਸਾਨੀ ਉੱਤੇ, ਕਿਸਾਨ ਸੰਘਰਸ਼ ਸੰਘਰਸ਼ੀ ਜਦੋਂ ਅੱਗੇ ਵੱਧਦੇ ਹੈ ਤਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਕਹਿਣ ਦਾ ਭਾਵ ਕਿ ਮੇਨ ਸਟਰੀਮ, ਉਹਨੇ ਇਸ ਸਾਰੇ ਮਾਮਲੇ ਦੀ ਨਿਖੇਧੀ ਕੀਤੀ ਹੈ। ਉਹ ਕਹਿਣ ਦਾ ਭਾਵ ਕਿ ਸੰਘਰਸ਼ੀ ਕਿਸਾਨਾਂ ਦੇ ਹੱਕ ਦੇ ਵਿੱਚ ਡਟਿਆ ਵਿਖਾਈ ਦਿੱਤਾ ਹੈ। ਇਹ ਨਿਖੇਧੀ ਕਰਨ ਵਾਲੇ ਆਗੂਆਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਬਲਬੀਰ ਸਿੰਘ ਰਾਜੇਵਾਲ, ਹਰਵਿੰਦਰ ਸਿੰਘ ਲੱਖੋਵਾਲ, ਮਨਜੀਤ ਸਿੰਘ ਧਨੇਰ ਤੇ ਨਾਲ ਰਮਿੰਦਰ ਸਿੰਘ ਪਟਿਆਲਾ ਸਮੇਤ ਹੋਰ ਸਾਰੇ ਆਗੂ ਨੇ। ਉਹਨਾਂ ਵੱਲੋਂ ਇੱਕ ਅਜਿਹੀ ਤਰ੍ਹਾਂ ਦਾ ਜਿਹੜਾ ਪ੍ਰੈਸ ਬਿਆਨ ਸਾਹਮਣੇ ਆਇਆ। ਖੈਰ, ਕਿਉਂਕਿ ਜਦੋਂ ਕਹਿੰਦੇ ਕਿ ਕੋਈ ਇੰਤਹਾ ਹੁੰਦੀ ਕਿਸੇ ਮਾਮਲੇ ਦੇ ਵਿੱਚ ਤਾਂ ਫਿਰ ਸੰਘਰਸ਼ੀ ਲੋਕ ਜ਼ਰੂਰ ਇੱਕ ਪਲੇਟਫਾਰਮ ਵੱਲ ਵੱਧਦੇ ਆ। ਹਾਲਾਤ ਇਸ ਵੇਲੇ ਐਸ ਕੇ ਐਮ ਗੈਰ ਸਿਆਸੀ ਦੇ ਵੀ ਅਜਿਹੀ ਤਰ੍ਹਾਂ ਦੇ ਨੇ, ਭਾਵੇਂ ਉਹ ਮੂੰਹੋਂ ਨਹੀਂ ਕਹਿ ਰਹੇ ਵੀ ਕਿ ਸਾਡੀ ਮਦਦ ਤੇ ਉਤਰੋ, ਤੇ ਦੂਜੇ ਬੰਨੇ ਐਸ ਕੇ ਐਮ ਜਿਹੜਾ ਮੇਨ ਸਟਰੀਮ ਹੈ ਉਹ ਵੀ ਕਹਿ ਰਿਹਾ ਕਿ ਸਾਨੂੰ ਇੱਕ ਵਾਰੀ ਮੂੰਹੋਂ ਕਹਿਣ ਤਾਂ ਅਸੀਂ ਫਿਰ ਨਾਲ ਡਟੀਏ, ਕਿਉਂਕਿ ਓਵਰਆਲ ਕਿਸਾਨੀ ਦਾ ਮਸਲਾ ਹੈ। ਦੂਜੇ ਬੰਨੇ ਕੇਂਦਰ ਸਰਕਾਰ ਭਾਵੇਂ ਕਈ ਤਰ੍ਹਾਂ ਦੇ ਕਿਸਾਨੀ ਦੀਆਂ ਸਹੂਲਤਾਂ ਦੀ ਗੱਲ ਜਾਂ ਵਾਅਦੇ ਕਰ ਰਹੀ ਹੈ, ਪਰੰਤੂ ਮਸਲਾ ਫਿਰ ਇੱਥੇ ਖੜ ਗਿਆ ਕਿ ਤਿੰਨ ਖੇਤੀ ਕਾਨੂੰਨ ਤਾਂ ਵਾਪਸ ਲੈ ਲਏ, ਜਿਹੜੀ ਹੋਰ ਮੰਗਾਂ ਸਨ ਉਹ ਕਿੱਥੇ ਖੜੀਆਂ ਨੇ। ਐਮ ਐਸ ਪੀ ਗਰੰਟੀ ਕਾਨੂੰਨ ਇਸ ਸਾਰੇ ਮਾਮਲੇ ਦੇ ਵਿੱਚ ਇੱਕ ਵੱਡੀ ਜਿਹੜੀ ਇੱਕ ਬਿਗ ਡਿਮਾਂਡ ਹੈ ਕਿਸਾਨੀ ਦੀ। ਤੇ ਖੈਰ ਸਾਰੀਆਂ ਕਿਸਾਨ ਜਥੇਬੰਦੀਆਂ ਚਾਹੇ ਕਿਸ ਕਿਸ ਵੀ ਪਲੇਟਫਾਰਮ ਉੱਤੇ ਨੇ, ਇਸ ਮੰਗ ਤੇ ਹੋਰ ਜਿਹੜੀਆਂ ਸਾਰੀਆਂ ਵੱਖ-ਵੱਖ ਮੰਗਾਂ ਨੇ ਉਹਦੇ ਤੇ ਇੱਕ ਸੁਰ ਨੇ। ਵੇਖਣ ਵਾਲੀ ਗੱਲ ਹੈ ਕਿ ਕਿਸਾਨ ਜਥੇਬੰਦੀਆਂ ਖੁਦ ਜਿਹੜੀਆਂ ਸੰਘਰਸ਼ੀ ਤੌਰ ਤੇ ਫਿਜ਼ੀਕਲ ਲਿਹਾਜ਼ ਉੱਤੇ ਕਦੋਂ ਇੱਕ ਸੁਰ ਹੋਣਗੀਆਂ ਤੇ ਇਹਨਾਂ ਮੰਗਾਂ ਨਾਲ ਜਿਹੜੀ ਕੇਂਦਰ ਸਰਕਾਰ ਮੋਦੀ ਦੀ ਤਿੰਨ ਜ਼ੀਰੋ ਸਰਕਾਰ ਉਹ ਕਦੋਂ ਇੱਕ ਸੁਰ ਹੋਈ। ਜੀ ਡਾਕਟਰ ਸਾਹਿਬ।
ਤਾਂ ਭਿੰਡਰ ਸਾਹਿਬ ਦੇਖੋ, ਕਿਸਾਨੀ ਦੀਆਂ ਮੰਗਾਂ ਨੇ ਜਿਹੜੀਆਂ ਕਾਮਨ ਮੰਗਾਂ ਨੇ ਸਾਰਿਆਂ ਦੀਆਂ, ਘੱਟੋ ਘੱਟ ਇਹਦੇ ਵਿੱਚ ਸਾਰੀ ਧਿਰਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਨਹੀਂ ਤਾਂ ਇਹ ਹੈ ਵੀ ਜੇ ਇੱਕ ਧਿਰ ਦੀ ਹਾਰ ਹੁੰਦੀ ਹੈ ਤਾਂ ਦੂਸਰੀਆਂ ਧਿਰਾਂ ਨੂੰ ਵੀ, ਜਿਹੜੇ ਦੂਸਰੇ ਗਰੁੱਪ ਨੇ ਜਾਂ ਜਿਸ ਤਰ੍ਹਾਂ ਕਿ ਐਸ ਕੇ ਐਮ ਸਿਆਸੀ ਹੈ ਤੇ ਹੋਰ ਨੇ ਜਿਹੜੀਆਂ ਜਥੇਬੰਦੀਆਂ, ਉਹਨਾਂ ਨੂੰ ਇਕੱਲੇ ਇਕੱਲੇ ਕਰਕੇ ਤਾਂ ਫਿਰ ਕੇਂਦਰ ਸਰਕਾਰ ਲਈ ਨਿਪਟਣਾ ਬੜਾ ਸੌਖਾ ਹੈਗਾ। ਇਸ ਸੰਬੰਧ ਦੇ ਵਿੱਚ ਕਿਸਾਨਾਂ ਨੂੰ ਇਕਜੁੱਟਤਾ ਦਿਖਾਉਣ ਦੀ ਜ਼ਰੂਰਤ ਹੈ। ਪਰੰਤੂ ਕਿਉਂਕਿ ਪਿਛਲੇ ਸਮੇਂ ਦੇ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਇਹ ਵੀ ਹੋੜ ਲੱਗੀ ਸੀ ਕਿਸਾਨੀ ਜਥੇਬੰਦੀ ਦੇ ਕਿਸਾਨੀ ਲੀਡਰਾਂ ਦੇ ਵਿੱਚ ਵੀ ਇਹਦੀ ਕਿਸਾਨੀ ਜਿਹੜੀ ਹੈਗੀ ਹੈ ਜੱਦੋ ਜਹਿਦ ਹੈ, ਕਿਸਾਨੀ ਸ਼ਕਤੀ ਦੀ ਆਪਣੇ ਆਪ ਨੂੰ ਇੱਕ ਅਗਵਾਈ ਕਰਨ ਦੇ ਲਈ, ਆਪਣੇ ਆਪ ਨੂੰ ਆਪਣੀ ਲੀਡਰਸ਼ਿਪ ਨੂੰ ਚਮਕਾਉਣ ਦੇ ਲਈ ਇਸ ਤਰ੍ਹਾਂ ਦੇ ਵੀ ਕਾਰਜ ਕੀਤੇ ਜਾਂਦੇ ਰਹੇ, ਜਿਹਦੇ ਕਾਰਨ ਕਿਸਾਨੀ ਦਾ ਜਿਹੜਾ ਦਬਦਬਾ ਸੀ, ਜਿਹੜਾ ਪ੍ਰਭਾਵ ਸੀ, ਉਹ ਉਹ ਘਟਿਆ ਗਿਆ। ਇਸ ਕਰਕੇ ਸਰਕਾਰਾਂ ਉਹਨਾਂ ਦੇ ਉੱਪਰ ਭਾਰੂ ਪੈਂਦੀਆਂ ਰਹੀਆਂ ਨੇ ਤੇ ਇਸ ਇਸ ਮਨੋਸਥਿਤੀ ਦੇ ਵਿੱਚੋਂ ਕਿਸਾਨ ਜਥੇਬੰਦੀਆਂ, ਕਿਸਾਨ ਲੀਡਰਸ਼ਿਪ ਨੂੰ ਨਿਕਲਣ ਦੀ ਜ਼ਰੂਰਤ ਹੈ। ਉਹਨਾਂ ਨੂੰ ਆਪਣੇ ਪ੍ਰੋਗਰਾਮ ਦੇ ਉੱਪਰ ਜਿਹੜਾ ਹੈਗਾ ਸੇਧਤ ਹੋਣ ਦੇ ਲਈ ਹਰੇਕ ਧਿਰ ਦਾ ਸਹਿਯੋਗ ਲੈਣ ਦੀ ਤੇ ਹਰੇਕ ਨੂੰ ਦੇਣ ਦੀ ਲੋੜ ਹੈ।
ਹੂੰ ਬਿਲਕੁਲ ਡਾਕਟਰ ਸਾਹਿਬ, ਜਦੋਂ ਜੀ
ਜੀ,
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਜਦੋਂ ਜਿਹੜੀ ਹੈ ਹਕੂਮਤ ਧਿਰ ਡਾਢੀ ਹੋਵੇ ਤਾਂ ਸੰਘਰਸ਼ੀ ਧਿਰਾਂ ਨੂੰ ਵੀ ਇੱਕ ਵੱਡੀ ਪਲਾਨਿੰਗ ਦੀ ਲੋੜ ਹੁੰਦੀ। ਖੈਰ ਵੇਖਣਾ ਹੋਵੇਗਾ ਕਿ ਅੰਨਦਾਤੇ ਦੀਆਂ ਮੰਗਾਂ ਉੱਤੇ ਕੇਂਦਰ ਸਰਕਾਰ ਕਦੋਂ ਢਲਦੀ ਹੈ ਤੇ ਜਿਹੜਾ ਕਿਸਾਨ ਧਿਰਾਂ ਉਹਨਾਂ ਦੇ ਵਿੱਚ ਕਦੋਂ ਅਗਲੇ ਸਮੇਂ ਕੋਈ ਏਕਤਾ ਦੀ ਗੱਲ ਤੁਰਦੀ ਏ ਜਾਂ ਏਕਾ ਹੁੰਦਾ। ਖੈਰ ਅਜਿਹੇ ਸਾਰੇ ਅੱਜ ਦੇ ਇਸ ਮਾਮਲੇ ਨੂੰ ਡਾਕਟਰ ਸਾਹਿਬ ਆਪਾਂ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਖੈਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਨੀਤੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ।
e-Mission Punjabi.